ਦਿੱਤੀਆਂ, ਦੋ ਸਕੂਟਰੀ ਆ ਜਾਣੀਆਂ ਸੀ ਡਾਕਟਰ ਸਾਹਿਬ ਜਿੰਨੇ ਦੇ Challan ਕਰਾ ਲਏ। ਉਹ ਅਠੱਤੀ ਹਜ਼ਾਰ ਵੀ ਤਾਰਾ, ਉਹ ਡਾਕਟਰ ਸਾਹਿਬ ਨੂੰ ਕਿਤੇ ਜੇਲ੍ਹ ਤਾਂ ਨਹੀਂ ਹੋ ਗਈ। ਸੱਠ ਹਜ਼ਾਰ ਰੁਪਇਆ ਹੋ ਗਿਆ ਜੀ। ਲਓ ਵੀ ਮਿੱਤਰੋ, ਗੁੱਡ ਮਾਰਨਿੰਗ। ਅੱਜ ਸੋਚਿਆ ਸੀਗਾ ਵੀ ਸਵੇਰੇ ਰਨਿੰਗ ਕਰਨ ਜਾਵਾਂਗੇ, ਪਰ ਰਨਿੰਗ ਤਾਂ ਕੀ ਕਰਨੀ ਆ, ਉੱਠੇ ਹੀ ਨਹੀਂ ਹੋਇਆ। ਸੋ ਚਲੋ ਗੁੱਡ ਮਾਰਨਿੰਗ, ਨਹਾ ਧੋ ਕੇ ਮਿਲਦੇ ਆ।
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. I don't ever slow up, no I don't take shit. I got no love for the fakeness. If you wanna play tough and wanna hate this, I'll always show up and make a statement. Everything I do so instinctive and so passionate.
ਬੰਕਰਾ ਮੁਰਦਾ।
Every word I move so descriptive like an adjective. I got.
ਇਹ ਵੀ let's go. Bag ਵੀ ਆਪਾਂ ਚੇਂਜ ਕਰ ਲਿਆ। ਇੱਕ ਯਾਰ ਆ ਨਾ ਇਹ ਸ਼ੂ ਦਾ ਆ ਮਤਲਬ ਉਹ ਖਰਾਬ ਕਰ ਦਿੰਦਾ, ਫਰੰਟ ਵਾਲੀ ਸਾਈਡ ਤੋਂ ਸ਼ੂ ਖਰਾਬ ਕਰ ਦਿੰਦਾ। ਸੋ ਮੈਂ ਲੈਦਰ ਪੈਚ ਜਿਹਾ ਮੰਗਾਉਣਾ ਉਰੇ ਪਾਉਣ ਲਈ ਵੀ ਸ਼ੂ ਖਰਾਬ ਨਾ ਹੋਵੇ। ਸੋ ਇਹਨੂੰ ਹੁਣ ਆਪਾਂ ਦੁਬਾਰਾ ਨਵੀਂ ਟੇਪ ਕਰਾਂਗੇ। ਲਓ ਵੀ ਡਨ। ਫਿਲਹਾਲ ਦੀ ਘੜੀ ਆਪਣਾ ਸੇਫ ਆ ਹੁਣ ਸ਼ੂ। ਗੰਦ ਆਪਾਂ ਚੱਕ ਦਈਏ। Let's go. ਮਿੱਤਰੋ, ਗਰਮੀ ਦਾ ਕੋਈ ਅੰਤ ਨਹੀਂ ਯਾਰ, ਬਹੁਤ ਗਰਮੀ ਆ, ਇੰਨੀ ਗਰਮੀ ਹੋ ਗਈ। ਮੈਂ ਤਾਂ ਬਾਈਕ ਚੱਕ ਕੇ ਡਿਸੀਜਨ ਗਲਤ ਲੈ ਲਿਆ। ਹੁਣ ਮੇਰਾ ਦਿਲ ਕਰਦਾ ਵੀ ਗੱਡੀ ਚੱਕ ਲਿਆਵਾਂ, ਜਿਹੜਾ ਇੱਕ ਅੱਧਾ ਕੰਮ ਕਰਨਾ ਕੋਈ ਗੱਡੀ ਨਾਲ ਹੀ ਕਰ ਲਈਏ। ਬਹੁਤ ਗਰਮੀ ਆ ਮਿੱਤਰੋ, ਬਹੁਤ ਗਰਮੀ ਆ, ਬਹੁਤ ਗਰਮੀ ਪੈਣੀ ਵੀ ਇਸ ਵਾਰੀ ਕਿਉਂਕਿ ਠੰਡ ਨਹੀਂ ਪਈ। ਚਲੋ ਦੇਖਦੇ ਹਾਂ ਕੀ ਬਣਦਾ। ਵਿਚਾਰ ਤਾਂ ਦੇ ਜਾਓ ਜੀ, ਜਿਹੜੇ ਚਲਾਨਾਂ ਦਾ ਆਪਾਂ ਕੀ ਭੁਗਤਾਨ ਕਰ ਚੁੱਕੇ ਹਾਂ ਜਾਂ ਹਲੇ ਟਾਈਮ ਨਹੀਂ ਹੈਗਾ, ਹਲੇ ਆਪਾਂ ਚਲਾਨਾਂ ਦੀ ਲਿਸਟਾਂ ਹੀ ਕੱਢ ਰਹੇ ਹਾਂ।
ਹਾਲੇ ਟਾਈਮ ਨਹੀਂ ਹੈਗਾ।
ਹਾਂਜੀ।
ਹਜੇ ਤਾਂ ਅਸੀਂ ਬੰਦੇ ਲੱਭ ਰਹੇ ਜਿਹੜੇ ਜਿਹੜੇ ਦਿੱਲੀ ਜਾ ਕੇ ਆਏ ਔਰ ਕਿੰਨੇ ਕਿੰਨੇ Challan ਹੋਏ ਆ ਉਹਨਾਂ ਦੇ।
ਨਹੀਂ, ਜਿਹੜਾ ਬੰਦੇ ਕੋਲ ਜਾ ਕੇ ਉਹਦੇ ਕਿੰਨੇ ਹੋਏ ਸੀਗੇ?
ਉਹਦੇ ਉੱਨੀ Challan ਹੋਏ ਆ ਜੀ ਇੱਕ ਗੇੜੇ ਦੇ ਵਿੱਚ।
ਉੱਨੀ Challan. ਨਹੀਂ, ਕਿਹੜੀ ਗੱਡੀ ਤੇ ਗਏ ਸੀ?
ਅਯੋਧਿਆ। ਉਹ ਗੱਡੀ ਸਕਾਰਪੀਓ ਗੱਡੀ ਸੀ, ਸਕਾਰਪੀਓ ਗੱਡੀ।
ਅੱਛਾ, ਉਹਦੇ ਉੱਨੀ Challan ਹੈ ਜੀ। ਨਹੀਂ, ਉਹਨੇ ਫਿਰ ਗੱਡੀ ਵੇਚ ਕੇ ਖਹਿੜਾ ਛੱਡਿਆ ਕਿ ਕੀ ਕੀਤਾ?
ਨਹੀਂ, ਉਹ ਆਪਣੇ ਫਰੈਂਡ ਦੀ ਲੈ ਕੇ ਗਿਆ ਸੀ।
ਅੱਛਾ,
ਦੂਜੇ ਦਾ ਹੀ ਤੇਰਾ ਜਗ੍ਹਾ
ਜਿੱਦਾਂ ਸਾ ਮੇਰੀ ਲੈ ਕੇ ਜਾਣੀ ਆ। ਮਿੱਤਰੋ, ਜੇ ਕਦੇ ਕਿਸੇ ਦਾ ਜ਼ਿੰਦਗੀ 'ਚ Challan ਨਹੀਂ ਹੋਇਆ ਤਾਂ ਉਹ ਚਾਹੁੰਦਾ ਵੀ ਮੇਰਾ Challan ਹੋਵੇ, ਉਹ ਇਸ ਐਕਸਪੀਰੀਅੰਸ ਨੂੰ ਮਤਲਬ ਮਜ਼ਾ ਲੈਣਾ ਚਾਹੁੰਦਾ ਐਕਸਪੀ ਐਕਸਪੀਰੀਅੰਸ ਦਾ, ਤਾਂ ਡਾਕਟਰ ਸਾਹਿਬ ਨੂੰ ਆਪਣੀ ਗੱਡੀ ਦੀ ਚਾਬੀ ਦੇ ਸਕਦਾ ਹੈ। ਡਾਕਟਰ ਸਾਹਿਬ ਹੁਣ ਮੇਰੀ ਗੱਡੀ ਦੇ ਪਿੱਛੇ ਪਏ ਆ, ਕਹਿੰਦੇ ਮੈਂ ਸਕੋਰਪੀਓ ਐਨ ਨਹੀਂ ਲੰਬੇ ਰੂਟ 'ਤੇ ਚਲਾ ਕੇ ਦੇਖੀ, ਵੀ ਮੈਂ ਦਿੱਲੀ ਨੂੰ ਸਕੋਰਪੀਓ ਐਨ ਲੈ ਕੇ ਜਾਣੀ ਆ। ਮੈਂ ਕਿਹਾ ਡਾਕਟਰ ਸਾਹਿਬ ਮੋਸਟ welcome.
ਆਪਣੇ ਕਿਸੇ ਫਰੈਂਡ ਨਾਲ ਅੰਦਰ ਖਾਤੇ ਯਾਰ ਮਾਰ ਮਾਰਨੀ ਹੋਵੇ ਤਾਂ ਉਹਦੀ ਗੱਡੀ ਲੈ ਕੇ ਤੁਸੀਂ ਦਿੱਲੀ ਨੂੰ ਜਾ ਸਕਦੇ ਆ।
ਹਾਂ, ਦਿੱਲੀ ਨੂੰ ਜਾ ਸਕਦੇ। ਉਹੀ ਬਦਲਾ ਲੈਣਾ ਹੋਵੇ ਡਾਕਟਰ ਸਾਹਿਬ, ਤੇਲ ਹੀ ਆ, ਹੈ ਨਾ ਜੀ, ਤੇ ਤਿੰਨ ਚਾਰ ਹਜ਼ਾਰ ਦਾ ਤੇਲ ਹੈ, ਤੇਲ ਬੰਦਾ ਪਵਾਵੇ।
ਹੋਰ
ਉਹ ਦਿੱਲੀ ਵੀ ਨਾ ਜਾਵੇ, ਕੁਰੂਕਸ਼ੇਤਰ ਤੇ ਹੀ ਮੁੜਿਆ ਵੀ ਭਾਵੇਂ।
ਹਾਂ, ਉੱਥੇ ਊਂ ਹੀ ਬਾਜ਼ਾਰਾਂ 'ਚ ਇੱਕ ਸੌ ਵੀਹ 'ਤੇ ਲਾ ਕੇ ਰੋਕ ਲਿਆ ਕਰੇ। ਹਾਂਜੀ। ਨਹੀਂ।
ਨਹੀਂ, ਆਰਾਮ ਨਾਲ ਬੰਦਾ ਚਾਲੀ ਦੀ ਸਪੀਡ ਤੇ ਜਾਵੇ, ਜਿੱਥੇ ਦੇਖਿਆ ਕਿ ਕੈਮਰਾ ਲੱਗਿਆ ਜਦੇ ਇੱਕ ਸੌ ਵੀਹ ਕਰ ਦੇਵੇ।
ਹੂੰ। ਹੁਣ ਜਿਵੇਂ ਡਾਕਟਰ ਸਾਹਿਬ ਕਹਿੰਦੇ ਕਹਿੰਦੇ ਮੈਂ ਤਾਂ ਕਰੂਜ਼ ਕੰਟਰੋਲ ਤੇ ਗੱਡੀ ਨੱਬੇ ਤੇ ਪਾਈ ਹੋਈ ਸੀ, ਉਹ ਤਾਂ ਉਤਰਾਈ ਆ ਗਈ ਹੋਣੀ, ਸਤਾਨਵੇਂ ਹੋ ਗਈ ਕਹਿੰਦਾ।
ਉਤਰਾਈ ਚ ਵੱਧਦੀ ਆ ਸਪੀਡ,
ਨਹੀਂ, ਵੱਧਦੀ ਤਾਂ ਹੈ, ਤੁਸੀਂ ਕਾਹਦੇ ਕਰੂਜ਼ ਨੱਬੇ ਤੇ ਹੀ ਲਾਉਣਾ ਸੀ, ਤੁਸੀਂ ਪਚਾਸੀ ਤੇ ਲਾ ਲੈਂਦੇ। ਉਹ ਜੇ ਸਪੀਡ ਲਿਮਟ ਨੱਬੇ ਸੀ ਡਾਕਟਰ ਸਾਹਿਬ।
ਤਾਂ ਫਿਰ ਨੱਬੇ ਤੇ ਚਲਾਉਂਗੇ ਜਾਂ ਲਿਮਟ ਨੱਬੇ ਦੀ ਆ।
ਨਹੀਂ, ਲਿਮਟ ਨੱਬੇ ਦੀ ਹੈ, ਇਹ ਨਹੀਂ ਉਹਨਾਂ ਨੇ ਕਿਹਾ ਵੀ ਉਹ ਤੋਂ ਘੱਟ ਨਹੀਂ ਚਲਾ ਸਕਦੇ ਤੁਸੀਂ, ਵੀ ਨੱਬੇ ਦੀ ਚਲਾਉਣੀ।
ਨਹੀਂ, ਫਿਰ ਨੱਬੇ ਤੋਂ ਮੈਂ ਦੋ ਐਮ ਐਮ ਸੂਈ ਥੱਲੇ ਹੀ ਰੱਖਦਾ।
ਹੂੰ ਉਹ ਗਲਤ ਫਹਿਮੀ ਆ, ਸਲੋ ਸਪੀਡ ਦਾ ਵੀ
ਓਹੋ ਦੇਖ। ਹੂੰ।
ਸਲੋ ਸਪੀਡ ਦਾ ਵੀ ਨੁਕਸਾਨ ਹੈ, Challan ਹੈ ਸਲੋ ਸਪੀਡ ਦਾ ਵੀ।
ਚਲਾਨ। ਹਾਈਵੇ ਤੇ ਜਿੱਥੇ ਲਿਖਿਆ ਵਾ ਨਾ ਨੱਬੇ, ਜੇ ਤੁਸੀਂ ਉੱਥੇ ਚਾਲੀ ਪਰ ਜਾਓਗੇ, ਪੰਜਾਹ ਪਰ ਜਾਓਗੇ, ਉਹਦਾ Challan ਆ ਸਲੋ ਸਪੀਡ ਦਾ। ਇਹ ਨਵੀਂ ਗੱਲ ਪਤਾ ਲੱਗੀ ਹੈ।
ਨਹੀਂ ਨਹੀਂ, ਅੱਛਾ ਇਹ ਵੀ ਗੱਲ ਆ।
ਹੂੰ
ਨਹੀਂ, ਜੇ ਕਿਸੇ ਬੰਦੇ ਨੇ ਕੋਈ ਬਜ਼ੁਰਗ ਹੋਵੇ ਜਿਹੜਾ ਸੱਤਰ ਤੋਂ ਸੱਠ ਤੋਂ ਉੱਤੇ।
ਨਾ ਚੱਲੇ ਹਾਈਵੇ ਤੇ, ਡਰਾਈਵਰ ਆ ਕੇ ਚਲਾਵੇ ਗੱਡੀ, ਹਾਈਵੇ ਤੇ ਚੜ ਗਈ ਨਾ।
ਤੁਸੀਂ ਹਾਈਵੇ ਤੇ ਚਾਲੀ ਤੇ ਚਲਾ ਰਹੇ ਹੋ, ਉਹਦਾ Challan ਹੋਏਗਾ ਤੁਹਾਡਾ, ਕਿਉਂਕਿ ਉੱਥੇ ਸਪੀਡ ਲਿਮਟ ਨੱਬੇ ਦੀ ਹੈ, ਸਾਰੀਆਂ ਗੱਡੀਆਂ ਤਾਂ ਨੱਬੇ ਤੇ ਆ ਰਹੀਆਂ, ਅੱਸੀ ਤੇ ਨੱਬੇ ਤੇ।
ਹੂੰ ਜਿਹੜਾ ਚਾਲੀ ਤੇ ਆ ਰਿਹਾ ਉਹ ਭੰਨੂਗਾ
ਨਹੀਂ,
ਤੁਸੀਂ ਤੁਸੀਂ ਚਾਲੀ ਤੇ ਜਾ ਕੇ ਵਾਇਲੇਸ਼ਨ ਪੈਦਾ ਕਰ ਰਹੇ ਹੋ।
ਹੀ।
ਮਤਲਬ ਡਾਕਟਰ ਸਾਹਿਬ ਇਹ ਤਾਂ ਇਹੀ ਗੱਲ ਹੋ ਗਈ ਜੀ, ਜਿਵੇਂ ਆਹ ਵੱਡੇ ਵੱਡੇ ਐਕਟਰ ਐਕਟਰਸ ਨੇ, ਮਤਲਬ ਅੱਜ ਕੱਲ੍ਹ ਟਰੈਵਲ ਛੋਟੀ ਛੋਟੀ ਗੱਲ ਤੋਂ ਪ੍ਰਾਈਵੇਟ ਜੈਟ 'ਤੇ ਕਰਦੇ ਆ ਇਹ ਆਪਣੇ, ਹੈ ਨਾ। ਮਤਲਬ ਵੀ ਹੁਣ ਪ੍ਰਾਈਵੇਟ ਜੈਟ ਹੀ ਆਪਾਂ ਜਾਂ ਤਾਂ ਲੈ ਲਈਏ।
ਜਾਂ ਤੁਸੀਂ ਪ੍ਰਾਈਵੇਟ ਜੈਟ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਡਰਾਈਵਰ ਰੱਖ ਸਕਦੇ ਹੋ, ਉਹਦੇ ਨਾਲ ਹਿੰਦੁਸਤਾਨ 'ਚ ਰੋਜ਼ਗਾਰ ਦੇ ਅਵਸਰ ਪੈਦਾ ਹੋਣਗੇ।
ਡਾਕਟਰ ਸਾਹਿਬ ਕਹਿੰਦੇ ਤੁਸੀਂ ਪ੍ਰਾਈਵੇਟ ਜੈਟ ਰੱਖ ਸਕਦੇ ਆ।
ਮੈਂ ਸਰਕਾਰ ਨੇ ਇੱਕ ਹੋਰ ਨਵਾਂ ਸ- ਦੇ ਰਿਹਾ ਵੀ ਹੁਣ ਉੱਪਰ ਵੀ ਦੇਖੋ ਚਲਾਨਾਂ ਦਾ ਸਿਸਟਮ ਸ਼ੁਰੂ ਕਰੋ
ਕਿੱਥੇ ਉੱਪਰ? ਜਾਂ ਜਹਾਜ਼ਾਂ ਦੇ ਵੀ ਹੈ ਨਾ, ਦੇ ਪੜਾਕ ਤੇਰੇ ਦੀ ਹੋ ਰਿਹਾ Challan.
ਏਅਰ ਟ੍ਰੈਫਿਕ 'ਚ। ਹੂੰ
ਉਹਨੂੰ ਉੱਥੇ ਪਹਿਲੇ ਹੀ ਕੰਟਰੋਲ ਰੱਖ ਲਓ, ਉੱਥੇ ਲੋਕਾਂ ਦੀਆਂ ਆਦਤਾਂ ਵਿਗੜਨ ਹੀ ਨਾ ਦਿਓ,
ਬਿਲਕੁਲ।
ਸ਼ੁਰੂ ਤੋਂ ਹੀ ਕੰਟਰੋਲ ਰੱਖੋ ਉੱਥੇ।
ਉਹ ਨਹੀਂ ਡਾਕਟਰ ਸਾਹਿਬ, ਇਹ ਗਲਤ ਆ।
ਡਾਕਟਰ ਸਾਹਿਬ ਇਸ ਵਾਰੀ ਦਿੱਲੀ ਫਿਰ ਆਪਾਂ ਪ੍ਰਾਈਵੇਟ ਜੈਟ ਤੋਂ ਹੀ ਚੱਲਾਂਗੇ, ਪੁੱਛੋ ਕਿੰਨਾ ਕੁ ਦਾ ਖਰਚਾ ਹੁੰਦਾ ਹੈ। ਹਾਂਜੀ, ਚਲਾਨਾਂ ਤੋਂ ਤਾਂ ਬਚਾਂਗੇ।
ਸਰਕਾਰੀ ਜਹਾਜ਼ ਚੱਲਦਾ ਹੀ ਆ, ਪ੍ਰਾਈਵੇਟ ਦੀ ਕੀ ਲੋੜ ਪੈ ਗਈ ਹੁਣੇ ਹੀ ਇੰਨਾ ਪੈਸਾ ਲਾਉਣ ਦੀ?
ਨਹੀਂ, ਭਗਵੰਤ ਮਾਨ ਨੂੰ ਹੀ ਡਾਕਟਰ ਸਾਹਿਬ ਇੱਕ ਬੋਤਲ ਦੇ ਕੇ ਉਹਦਾ ਹੀ ਲੈ ਚੱਲਦੇ ਹਾਂ। ਉਹਨੇ ਮੰਨ ਜਾਣਾ, ਨਾਲੇ ਨਾਲੇ ਬਹੁਤਾ ਖਰਚਾ ਨਹੀਂ ਹੈ ਕਿਤੇ।
ਨਹੀਂ, ਜੱਟਾਂ ਦੀ ਤਾਂ ਨਹੀਂ ਕਹਿ ਸਕਦੇ, ਪਰ
ਉਹ ਵੀ ਉਹੀ ਫਿਰੀ ਜਾਂਦਾ ਜੀ ਆਲੇ ਦੁਆਲੇ, ਉਹ ਆਪ ਤਾਂ ਘੱਟ ਹੁੰਦਾ, ਲੋਕ ਹੀ ਆਲੇ ਦੁਆਲੇ ਫਿਰਦੇ ਆ।
ਅਸਲ ਦੇ ਵਿੱਚ ਨਾ ਰੂਲ ਹੈ ਜਿਹੜੇ, ਉਹ ਸਾਰੇ ਕਿਤੇ ਲਾਗੂ ਹੋਣੇ ਚਾਹੀਦੇ,
ਮੁੰਡੇ।
ਨੌ ਨੌਜਵਾਨ ਸ਼੍ਰਿੰਖਲਾ
ਹਾਂ, ਨਹੀਂ ਰੂਲ ਕਿੱਦਾਂ ਜੀ?
ਸਾਰੇ ਕਿਤੇ ਲਾਗੂ ਹੋਣੇ ਚਾਹੀਦੇ, ਲਾਗੂ ਕਰਾਉਣੇ ਚਾਹੀਦੇ ਸਰਕਾਰ ਨੂੰ। ਇਹ ਨਹੀਂ ਕਿ ਰੂਲ ਬਣਾਓ ਤੇ ਉਹਨੂੰ ਜੇਲ੍ਹ 'ਚ ਪਾ ਕੇ ਬਹਿ ਜਾਓ ਨਾ, ਕਿਉਂਕਿ ਅੱਜ ਕੱਲ੍ਹ ਦੀ ਟੈਕਨੋਲੋਜੀ ਇੰਨੀ ਐਡਵਾਂਸ ਹੋ ਚੁੱਕੀ ਹੈ, ਹਰ ਚੀਜ਼ ਤੇ ਕੰਟਰੋਲ ਕਰਨਾ ਬਹੁਤ ਆਸਾਨ ਹੈ।
ਦਾਦਾ ਸ਼ੁਰੂ ਤੇ ਹੋਣਾ ਚਾਹੀਦਾ ਇਹ ਕੰਮ।
ਨਹੀਂ ਡਾਕਟਰ ਸਾਹਿਬ, ਉਹ
ਔਰ ਨੰਬਰ ਤੋਂ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਵੀ ਇਹ ਰੂਲ ਹੈ।
ਹੈ ਅਵੇਅਰਨੈਸ ਹੈ ਹੀ ਨਹੀਂ ਜੀ, ਆਪਾਂ ਨੂੰ ਪਤਾ ਹੀ ਨਹੀਂ।
ਤੇਰੇ ਮੇਰੇ ਵਰਗੇ ਨੂੰ ਜੇ ਅਸੀਂ ਚਲਾਨਾਂ ਦੀ ਗਿਣਤੀ ਗਿਣੀਏ ਟ੍ਰੈਫਿਕ ਦੇ, ਤਾਂ ਸ਼ਾਇਦ ਦਸ ਤੋਂ ਜ਼ਿਆਦਾ ਗਿਣ ਨਾ ਸਕੀਏ, ਪਰ ਜਦ ਤੁਸੀਂ ਲਿਸਟ ਕੱਢ ਕੇ ਦੇਖੋਗੇ,
ਹਾਂ
ਨਹੀਂ,
ਮੈਂ ਕਹਿੰਦਾ
ਡਾਕਟਰ ਸਾਹਿਬ, ਉਹਦੇ ਉੱਨੀ Challan.
ਬਿਜਲੀ ਵਾਲੀ ਗੱਡੀ ਦਾ ਵੀ ਇੰਸ਼ੋਰੈਂਸ ਚਾਹੀਦੀ, ਉਹ ਚਾਹੀਦਾ ਹੁੰਦਾ ਪੋਲੂਸ਼ਨ।
ਪੋਲੂਸ਼ਨ ਪੋਲੂਸ਼ਨ ਕਿੱਥੋਂ? ਬਿਜਲੀ ਵਾਲੀ ਗੱਡੀ ਦਾ ਕਿਹੜਾ, ਫਿਰ ਤਾਂ ਫਿਰ ਤਾਂ ਇਹ ਜਮਾਂ ਹੀ ਧੱਕਾ
ਦੇਖੋ, ਬੀ ਐਸ ਫੋਰ ਗੱਡੀ ਪੈਟਰੋਲ, ਠੀਕ ਹੈ, ਦੋ ਕੁ ਸਾਲ ਪੁਰਾਣੀ ਹੈ, ਕਿਆ ਉਹ ਪੋਲਿਊਸ਼ਨ ਕਰੂਗੀ?
ਜੀ।
ਜੇ ਉਹ ਪੋਲਿਊਸ਼ਨ ਕਰਦੀ ਹੈ ਤਾਂ ਸਰਟੀਫਿਕੇਟ ਤੋਂ ਬਾਅਦ ਨਹੀਂ ਕਰੂਗੀ?
ਨਹੀਂ, ਤੁਹਾਡੀ ਬੀ ਐਸ ਫੋਰ ਹੈ ਕਿ ਬੀ ਐਸ ਸਿਕਸ ਹੈ?
B S six, B S six ਗੱਡੀ।
B S six ਆ ਤੁਹਾਡੀ। ਬੀ ਐਸ ਫੋਰ ਆਪਣੀ ਥਾਰ ਹੈ।
ਯਾਰ ਬੀ ਐਸ ਬੀ ਐਸ ਫੋਰ ਕਰਦੀ ਆ ਪੋਲੂਸ਼ਨ, ਕਰਦੀ ਆ ਨਾ।
ਹਾਂ,
ਜਦੋਂ ਉਹਨੂੰ ਪੋਲੂਸ਼ਨ ਦਾ ਸਰਟੀਫਿਕੇਟ ਮਿਲ ਜਾਂਦਾ, ਹਟ ਜਾਂਦੀ ਕਰਨ।
ਫਿਰ ਜੇ ਹਜੇ ਕੋਈ ਐਸਾ ਰੂਲ ਨਹੀਂ ਪਾਸ ਹੋਇਆ ਕਿ ਸਰਟੀਫਿਕੇਟ ਜ਼ਰੂਰੀ ਹੈ,
ਭਾਈ ਉਹ ਸਿਰ ਦਰਦ ਦੀ ਦਿਓ ਜੀ ਇੱਕ ਪੱਤਾ ਮੁੰਡੇ ਨੂੰ।
ਕਿਹੜਾ ਕਹੀਏ
ਫਿਰ ਤਾਂ ਈਵੀ ਗੱਡੀਆਂ ਦਾ ਵੀ ਲਾਗੂ ਹੋ ਗਿਆ
ਪਤਾ ਨਹੀਂ ਉਹ ਸਾਹਿਬ ਨੇ ਮੰਗਾਇਆ ਜੀ, ਇਹਦਾ ਖਾਂਦਾ ਪਤਾ ਪੈਂਤੀ ਕੁ ਸਾਲ
ਬਿਲਕੁਲ।
ਆਟੋਮੈਟਿਕਲੀ।
ਉਮਰ ਹੈ ਜੀ ਬੰਦੇ ਦੀ।
ਡਾਕਟਰ ਸਾਹਿਬ, ਹੁਣ ਮੈਂ ਸਕੋਰਪੀਅਨ ਲਈ ਆ, ਹੁਣ ਉਹ 'ਚ ਯੂਰੀਆ ਪੈਂਦਾ, ਉਹ ਧੂੰਆਂ ਬਾਹਰ ਨਹੀਂ ਕੱਢਦੀ, ਉਹ ਦੂ ਧੂੰਆਂ ਇੱਕ ਡਰੰਮ 'ਚ ਉਹਦੇ ਲੱਗਿਆ ਹੋਇਆ, ਉੱਥੇ ਇਕੱਠਾ ਕਰੀ ਜਾਂਦੀ ਆ ਉਹ।
ਇੱਕ ਵੀ
ਠੀਕ ਹੈ ਜੀ।
ਆਹ ਵੀ
ਕਿੰਨੇ ਦਾ ਜੀ ਇਹ?
ਮਤਲਬ ਮੋਸਟਲੀ ਸਾਰੀਆਂ ਗੱਡੀਆਂ ਇੱਦਾਂ ਕਰਦੀਆਂ ਉਹ, ਜਿਹੜੀਆਂ ਅੱਜ ਬੀ ਐਸ ਸਿਕਸ ਆ ਰਹੀਆਂ, ਅਤੇ ਉਹ ਰੀਜਨਰੇਸ਼ਨ ਹੁੰਦੀ ਹੈ ਮੁੜ ਕੇ
ਵੀਹ
ਆ ਵੀਹ ਰੁਪਏ ਮੋੜੋ ਜੀ।
ਉਹਦੀ।
ਉੱਥੇ ਕੈਮਰੇ ਲੱਗੇ ਹੋਏ ਸੱਠ ਦੀ ਸਪੀਡ ਤੇ, ਔਰ ਪਤਾ ਨਹੀਂ ਜਾਂ ਤਾਂ ਲੋਕ ਇੰਨੇ ਅਵੇਅਰ ਹੋ ਗਏ ਜਾਂ Challan ਇੰਨੇ ਜ਼ਿਆਦਾ ਹੋ ਗਏ, ਲੋਕ ਕੋਈ ਸੱਠ ਤੋਂ ਉੱਪਰ ਗੱਡੀ ਨਹੀਂ ਚਲਾ ਰਿਹਾ।
ਜੀ।
ਉਹ ਸੱਠ ਦੀ ਸਪੀਡ 'ਚ ਨਾ ਦਸ ਕੁ ਗੱਡੀਆਂ ਇਕੱਠੀਆਂ ਜਿਹੀਆਂ ਹੋ ਗਈਆਂ ਨੇੜੇ ਨੇੜੇ, ਉਹ ਤੋਂ ਅੱਗੇ ਕਾਫੀ ਸੜਕ ਖਾਲੀ ਦਿਖ ਰਹੀ ਹੈ। ਮੈਂ ਸ਼ੀਸ਼ੇ ਤੋਂ ਪਿੱਛੇ ਵੀ ਦੇਖ ਰਿਹਾ, ਕੋਈ ਜ਼ਿਆਦਾ ਗੱਡੀਆਂ ਨਹੀਂ ਦਿਖ ਰਹੀਆਂ, ਲੇਕਿਨ ਉਹ ਉਸੀ ਝੁਰਮਟ 'ਚ ਇੱਕ ਦੂਜੇ ਦੇ ਅੱਗੇ ਹੋ ਜਾਂਦਾ, ਉਹ ਫਿਰ ਪਹਿਲਾ ਅੱਗੇ ਹੋ ਜਾਂਦਾ, ਫਿਰ ਤੀਜਾ ਅੱਗੇ ਹੋ ਜਾਂਦਾ, ਉਹ ਆਪਣਾ ਗੈਂਗ ਜਿਹਾ ਬਣਾਈ ਜਾ ਰਹੇ ਆ।
ਡ- ਡਾਕਟਰ ਸਾਹਿਬ, ਹੁਣ ਇੱਕ ਗੱਲ ਦੱਸੋ, ਹਰਿਆਣੇ ਆ ਲਾਗ ਪਾਸ ਵਾਲੀਆਂ ਸਟੇਟਾਂ ਵਾਲੇ, ਚੰਡੀਗੜ੍ਹ ਦੇ ਜਿਹੜੀਆਂ ਹੈਗੀਆਂ, ਹਿਮਾਚਲ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ, ਇਹਨਾਂ ਨੂੰ ਅਵੇਅਰਨੈਸ ਹੈਗੀ ਹੈ ਨਾ ਵੀ ਜਦੋਂ ਹੀ ਅਸੀਂ ਚੰਡੀਗੜ੍ਹ 'ਚ ਵੜਨਾ ਹੈ ਤਾਂ ਸੱਠ ਦੀ ਲਿਮਟ ਹੈ, ਬੈਲਟ ਲਾਉਣੀ ਹੈ, ਸਾਰਾ ਕੁਛ ਹੈਗਾ ਹੈ ਨਾ। ਤਾਂ ਇੱਦਾਂ ਸਰ ਸਾਰੀਆਂ ਸਟੇਟਾਂ 'ਚ ਡਾਕਟਰ ਸਾਹਿਬ
ਇਹ ਨਹੀਂ ਨਾ ਹੈਗਾ ਵੀ ਪੋਲਿਊਸ਼ਨ ਵੀ ਚਾਹੀਦਾ ਬੀ ਐਸ ਸਿਕਸ ਦਾ।
ਬੀ ਐਸ ਉਹ ਉਹ ਤਾਂ ਯਾਰ ਜਦੋਂ ਕੰਪਨੀ
ਜੇ ਤੈਨੂੰ ਏਜੰਸੀ ਨੇ ਦੱਸਤਾ ਤਾਂ ਪਤਾ ਲੱਗਿਆ, ਸਾਨੂੰ ਨਹੀਂ ਦੱਸਿਆ ਤਾਂ ਪਤਾ ਨਹੀਂ ਲੱਗਿਆ।
ਮੈਨੂੰ ਖੁਦ ਜੀ ਐਮ ਕਹਿ ਰਿਹਾ, ਕਹਿੰਦਾ ਭਾਜੀ ਵੀ ਤੁਸੀਂ ਆਪਣੀ ਵੀ ਤੁਸੀਂ ਆਪਣੀ ਗੱਡੀ ਦਾ ਇਹਦਾ ਪੋਲੂਸ਼ਨ ਇਹਦਾ ਪੋਲੂਸ਼ਨ ਹੁੰਦਾ ਨਹੀਂ ਗੱਡੀ ਦਾ।
ਸਾਨੂੰ ਦੱਸਿਆ ਹੀ ਨਹੀਂ।
ਬਟ ਖੁਦ ਡਾਕਟਰ ਸਾਹਿਬ ਗੱਲ ਆਪਾਂ ਕੈਰੀ ਔਨ ਕਰਦੇ ਹਾਂ, ਖੁਦ ਮੈਨੂੰ ਜੀ ਐਮ ਕਹਿੰਦਾ ਵੀ ਤੁਸੀਂ ਬਾਈ ਜੀ ਵੀ ਪੁਲਿਸ ਵਾਲੇ ਤੁਹਾਨੂੰ ਰੋਕ ਸਕਦੇ ਆ।
ਨਹੀਂ, ਮੈਂ ਆ ਹੀ ਰਿਹਾ, ਕਿੱਥੇ ਹੋ ਤੁਸੀਂ?
ਵੀ ਤੁਸੀਂ ਪੋਲੂਸ਼ਨ ਇਹਦਾ ਕਰਾ ਲਿਓ, ਪਰ ਇਸ ਗੱਡੀ ਦਾ ਪੋਲੂਸ਼ਨ ਹੁੰਦਾ ਨਹੀਂ, ਜੋ ਉਹਨੇ ਮੈਨੂੰ ਜੀ ਐਮ ਨੇ ਕਿਹਾ। ਕਹਿੰਦਾ ਸਾਡੀ ਕੰਪਨੀ ਇਹ ਕਹਿੰਦੀ ਆ।
ਅੱਛਾ।
ਹੁਣ ਡਾਕਟਰ ਸਾਹਿਬ, ਇਹ ਤਾਂ ਫਿਰ ਡਰ ਆ।
ਅੱਛਾ।
ਉਹਨਾਂ ਦਾ ਕੀ ਪਤਾ। ਹੁਣ ਜਿਵੇਂ ਮੈਨੂੰ ਇੱਕ ਵਾਰ ਚੰਡੀਗੜ੍ਹ ਰੋਕ ਲਿਆ, ਉਹਨਾਂ ਕੋਲ ਕੋਈ ਰੀਜ਼ਨ ਨਹੀਂ ਸੀਗਾ ਮੈਨੂੰ ਉਹ ਕਰਨ ਦਾ।
ਚਲੋ ਕੋਈ ਗੱਲ ਨਹੀਂ, ਜਿਸ ਦਿਨ ਕਰੂੰਗਾ ਉਸ ਦਿਨ ਮੈਨੂੰ ਦੱਸ ਦਿਓ, ਠੀਕ ਹੈ ਨਾ? ਮੈਂ ਇਸ ਨਾਲ ਭੇਜ ਦੂੰਗਾ।
ਆਇਆ ਜੀ, ਮੈਨੂੰ ਕਹਿੰਦਾ ਸ਼ੀਸ਼ਾ ਖੋਲ੍ਹੋ। ਮੈਂ ਸ਼ੀਸ਼ਾ ਖੋਲ੍ਹਿਆ, ਆਪ ਹੀ ਹੋਰਨ ਮਾਰਤਾ, ਕਹਿੰਦਾ ਇਹਦਾ Challan ਆ। ਮੈਂ ਕਿਹਾ ਮੈਂ ਤਾਂ ਨਹੀਂ ਮਾਰਿਆ, ਤੂੰ ਮਾਰਿਆ, ਕਾਹਦਾ Challan ਆ? ਦੱਸੋ, ਬਤਾਓ।
ਜਿਹਨੇ ਮਾਰਿਆ ਹੋਰਨ ਉਹਦਾ ਹੀ Challan ਹੋਊਗਾ।
ਉਹਦਾ ਹੀ Challan ਹੋਊਗਾ। ਮੈਂ ਕਿਹਾ ਤੂੰ ਆਪਣਾ ਆਪ ਕੱਟ ਲੈ ਬਸ।
ਦੇਖੋ, ਟ੍ਰੈਫਿਕ ਰੂਲ ਬਣੇ ਤਾਂ ਸਾਰੇ ਜਨਤਾ ਦੇ ਫਾਇਦੇ ਲਈ ਹੈ, ਲੇਕਿਨ ਉਹ ਜਨਤਾ ਤੋਂ ਛੁਪੇ ਰਹਿਣ, ਉਹ ਜਨਤਾ ਨਾਲ ਠੱਗੀ ਹੈ।
ਜੀ। ਹਾਂ, ਠੱਗੀ ਹੈ।
ਇੱਕ ਟਾਈਮ ਸੀਗਾ ਸਾਡੀ ਸੋਚ ਜਿਹੜੀ ਕਾਲਜ ਦੇ ਟਾਈਮ ਹੁੰਦੀ ਸੀਗੀ, ਇੰਸ਼ੋਰੈਂਸ ਬਚਾ ਲਓ, ਸਭ ਬਚ ਬੁਚ ਕੇ ਲੰਘ ਜਾਓ, ਕਿਸੇ ਤੋਂ ਫੋਨ ਕਰਾ ਦਿਓ ਜੇ ਕੋਈ ਪੁਲਿਸ ਵਾਲਾ ਰੋਕਦਾ। ਜਦੋਂ ਇਹਦਾ ਫੈਕਟ ਸਮਝ ਲੱਗਿਆ ਵੀ ਅਸੀਂ ਇੰਸ਼ੋਰੈਂਸ ਪੁਲਿਸੀਆਂ ਦੀ ਚੈਕਿੰਗ ਤੋਂ ਬਚਣ ਲਈ ਨਹੀਂ ਕਰਾਣੀ, ਉਹਦੇ ਬੈਨੀਫਿਟਸ ਕੀ ਆ ਸਾਨੂੰ,
ਹਾਂ,
ਜਦੋਂ ਸਮਝ ਆ ਗਏ, ਡੇਟ ਖਤਮ ਹੋਣ ਤੋਂ ਪਹਿਲਾਂ ਅੱਜ ਤੱਕ ਮੇਰੀ ਇੰਸ਼ੋਰੈਂਸ ਕਦੀ ਲੇਟ ਨਹੀਂ ਹੋਈ ਪੱਚੀ ਸਾਲ 'ਚ, ਕਿਉਂਕਿ ਮੈਨੂੰ ਫੈਕਟ ਸਮਝ ਆਇਆ।
ਦੇਖੋ, ਬਿਲਕੁਲ ਬਿਲਕੁਲ
ਲਾਇਸੈਂਸ ਦਾ ਕੀ ਫੈਕਟ ਹੈ ਉਹ ਸਮਝ ਆਇਆ ਕਿ ਜੇ ਤੁਹਾਡਾ ਕਦੀ ਕਲੇਮ ਹੀ ਨਹੀਂ ਪਾਸ ਹੋਣਾ ਜੇ ਤੁਹਾਡੇ ਕੋਲ ਲਾਇਸੈਂਸ ਨਹੀਂ ਹੈ, ਤੁਹਾਡੀ ਆਰ ਸੀ ਐਕਸਪਾਇਰ ਹੈ, ਤੁਹਾਡਾ ਕਲੇਮ ਨਹੀਂ, ਇੰਸ਼ੋਰੈਂਸ ਨਹੀਂ ਹੋਣੀ।
ਬਿਲਕੁਲ ਜੀ।
ਸਾਰੀਆਂ ਚੀਜ਼ਾਂ ਕਨੈਕਟਡ ਹੈ ਇੱਕ ਦੂਜੇ ਨਾਲ।
ਬ- ਹੁਣ ਹੁਣ
ਨਹੀਂ, ਮੈਨੂੰ ਐਂ ਦੱਸੋ ਡਾਕਟਰ ਸਾਹਿਬ, ਚਲੋ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ, ਹੁਣ ਤੁਸੀਂ ਪੋਲਿਊਸ਼ਨ ਕਰਾ ਲਿਆ ਗੱਡੀ ਦੀ?
ਪੋਲਿਊਸ਼ਨ ਕਿੱਥੋਂ ਹੁੰਦਾ?
ਨਹੀਂ ਹੈ ਡਾਕਟਰ ਸਾਹਿਬ, ਫਿਰ ਆਪਾਂ ਆਹ ਮੁੱਦੇ ਤੇ ਪਹੁੰਚੇ ਆ ਵੀ ਅਵੇਅਰਨੈਸ ਜ਼ਰੂਰੀ ਹੈ।
ਹੈਂ? ਹੂੰ। ਬਹੁਤ ਬਹੁਤ ਹੀ ਜ਼ਰੂਰੀ ਹੈ।
ਹਾਂਜੀ, ਬਹੁਤਾ ਹੀ ਜ਼ਰੂਰੀ ਹੈ ਅਵੇਅਰਨੈਸ, ਵੀ ਬੰਦਾ ਅਵੇਅਰ ਤਾਂ ਹੋਵੇ।
ਲੇਕਿਨ ਲੇਕਿਨ ਪੋਲਿਊਸ਼ਨ ਦਾ ਰੋਲ ਉਹਦੇ 'ਚ ਕੁਛ ਨਹੀਂ ਸਮਝ ਆ ਰਿਹਾ, ਇੱਕ ਪੋਲਿਊਸ਼ਨ ਸਰਟੀਫਿਕੇਟ ਦਾ ਰੋਲ, ਕਿਉਂਕਿ ਮੈਨੂੰ ਇਹ ਨਹੀਂ ਪਤਾ, ਜਦੋਂ ਮੇਰੇ ਕੋਲ ਗੱਡੀ ਪੁਰਾਣੀ ਸੀ ਨਾ, ਅਸੀਂ ਉਹਦਾ ਵੀ ਪੋਲਿਊਸ਼ਨ ਸਰਟੀਫਿਕੇਟ ਲੈ ਲੈਂਦੇ ਸੀ। ਉਹ ਸਰਟੀਫਿਕੇਟ ਲੈ ਕੇ ਗੱਡੀ 'ਚ ਕੀ ਬਦਲਾਅ ਆਉਂਦਾ ਸੀ, ਇਹ ਨਹੀਂ ਕਦੀ ਸਮਝ ਆਈ।
ਚਲੋ ਉਹੀ ਤਾਂ ਗੱਲ ਹੈ ਜੀ, ਉਹ ਪਤਾ ਨਹੀਂ ਚਲੋ ਕੀ ਦਿੱਕਤ ਹੈ ਕੀ ਨਹੀਂ ਦਿੱਕਤ, ਪਰ ਹਾਂ, ਪਰ ਇੱਕ ਜਿਹੜੀਆਂ ਇੱਕ ਜਿਹੜੀਆਂ ਇਹਨਾਂ ਨੂੰ ਸਵਾਈਪ ਮਸ਼ੀਨਾਂ ਦੇਤੀਆਂ ਡਾਕਟਰ ਸਾਹਿਬ, ਉਹਦਾ ਇੱਕ ਬੜਾ ਪੰਗਾ।
ਤਾਂ ਇਸ ਮੁੱਦੇ ਤੇ ਮੈਂ ਅਵੇਅਰ ਨਹੀਂ ਹੈ। ਜੇ ਮੈਂ ਅਵੇਅਰ ਹੋਊਂਗਾ।
ਉਹ ਹੁਣ ਮੰਨ ਲਓ ਉੱਥੇ ਤੁਹਾਡੀ ਗੱਡੀ ਖੜੀ ਆ, ਪੁਲਿਸ ਵਾਲਾ ਮੋਟਰਸਾਈਕਲ ਤੇ ਲੰਘ ਗਿਆ, ਇੱਕ ਪਿੱਛੇ ਉਹਦੇ ਮਸ਼ੀਨ ਲੈ ਕੇ ਬੈਠਾ, ਉਹਨੇ ਜਾਂਦੇ ਜਾਂਦੇ ਉਹਦੇ ਦਿਲ ਦਾ ਝੁੱਲ ਜੀ ਮਚੀ ਉਹਦੇ ਢਿੱਡ 'ਚ ਵੀ ਚੱਲ ਯਾਰ ਇਹਦਾ Challan ਕੱਟਦਾ। ਉਹਨੇ ਪਿੱਛੇ ਬੈਠੇ ਬੈਠੇ ਤੁਹਾਡਾ ਨੰਬਰ ਪੜ੍ਹ ਲਿਆ, ਜਾਂਦੇ ਜਾਂਦੇ ਨੇ Challan ਕਰ ਦੇਣਾ। ਇੱਕ ਇਹ ਵੀ ਬੜਾ ਚੱਕਰ ਆ ਜਾਂਦੀ, ਇਹਨਾਂ ਨੂੰ ਮਸ਼ੀਨਾਂ ਦਿੱਤੀਆਂ ਇਹਨਾਂ ਨੇ, ਸਾਡਾ ਸਾਡੀ ਏਟੀਐਮ ਮਸ਼ੀਨ ਖਾਲੀ ਕਰੇ ਪਏ ਆ ਇਹਨਾਂ ਨੇ, ਇਹ ਵੀ ਬੜਾ ਪੰਗਾ।
ਲਾਡੀ
ਆ ਜਾਓ ਜੀ, ਆ ਜਾਓ, ਪਹਿਲਾਂ ਏਸੀ ਦੀ ਸਰਵਿਸ ਹੀ ਕਰਾ ਲਈਏ।
ਮਤਲਬ
ਕਰੇ ਹੋਏ ਖੋਲੇ ਉਹਨੂੰ ਤੇ ਹੁਣੇ ਆਇਆ ਹਾਲੇ।
ਡਾਕਟਰ ਸਾਹਿਬ ਦੇਖਿਓ,
ਇਹ ਕਾਹਦਾ ਆ ਗਿਆ?
ਇੱਕ ਹੋਰ ਆ ਗਿਆ।
ਇਹ ਕੀ ਆ ਗਿਆ ਭੈਣ ਚੋਦ ਦਿਖਾਇਓ ਕੀ ਆ ਗਿਆ ਇਹ?
ਓਹੋ,
ਗਿਆਰਾਂ ਚਾਰ ਦਾ ਹੀ ਆ ਉਹ, ਕੈਂਸਲ ਕਰੋ ਇਹਨੂੰ।
ਹੂੰ।
ਗਿਆਰਾਂ ਚਾਰ ਪੁਰਾਣਾ ਹੈ, ਉਹੀ ਆਇਆ।
ਉਹੀ ਆ, ਉਹੀ ਆ। ਹਾਂ,
ਮੈਂ ਕਿਹਾ ਕਿਤੇ ਡਾਕਟਰ ਸਾਹਿਬ ਨਵਾਂ ਆ ਗਿਆ।
ਨਹੀਂ, ਬੁੱਕਡ ਫॉर ਵਾਇਓਲੇਸ਼ਨ ਰੂਲ ਕਿਆ?
ਇੱਕ ਮਿੰਟ ਦਿਖਾਇਓ ਮੈਨੂੰ ਤਾਂ ਦਿਖਾਓ ਯਾਰ, ਉਹੀ ਬਾਰਾਂ ਹਜ਼ਾਰ ਵਾਲੀ ਆ।
ਹੂੰ। ਆ ਧਾਰਾ ਦੇ ਕਿੰਨੀਆਂ ਲਿਖੀਆਂ ਹੋਈਆਂ ਇੱਥੇ।
ਨਹੀਂ ਡਾਕਟਰ ਸਾਹਿਬ, ਇੱਕ ਹੋਰ ਆ ਗਿਆ।
ਉਹ ਨਹੀਂ ਨਹੀਂ, ਇਹ ਪੁਰਾਣੀ ਹੈ।
ਧਾਰਾ ਕਿੰਨੀਆਂ ਲਿਖੀਆਂ ਵੀ ਧਾਰਾ, ਹੁਣ ਪਤਾ ਲੱਗੇ
ਨਹੀਂ ਡਾਕਟਰ ਸਾਹਿਬ, ਇਹ ਹੋਰ ਆ।
ਹੂੰ।
ਗਿਆਰਾਂ ਚਾਰ ਪੱਚੀ ਨੂੰ ਨੌ ਚੌਂਤੀ ਵਿਲੇਜ ਸੰਪੇਡਾ, ਸਨਪੇੜਾ, ਇਹ ਸਨਪੇੜਾ ਦਾ।
ਤੇ ਉਹ ਨੌ ਚਾਲੀ। ਹਾਂ।
ਨਵਾਂ ਆ ਗਿਆ।
ਹਾਂ, ਉਦਣ ਦਾ ਹੀ ਹੁਣ ਤੱਕ ਆਈ ਜਾਂਦੇ ਸਾਲੇ Challan, ਕਰੀ ਕਿਆ ਜਾਂਦੇ ਇਹ?
ਨਹੀਂ, ਉਹ ਉਦਣ ਦਾ ਹੀ ਆ।
ਗਿਆਰਾਂ ਚਾਰ ਦਾ ਹੀ ਹੈ।
ਨਹੀਂ, ਕੋਈ ਨਵਾਂ ਆਇਆ ਕਿ ਪੁਰਾਣਾ ਹੈ?
ਇਹ ਜ਼ਿਲ੍ਹਾ ਕਿਹੜਾ ਇਹ?
ਸਨਪੇੜਾ, ਹਰਿਆਣਾ,
ਸਨਪੇੜਾ ਕੋਈ ਹਰਿਆਣੇ ਦਾ।
ਨਹੀਂ, ਸ਼ਹਿਰ ਸ਼ੂਰ ਦਾ ਨਾਂ ਨਹੀਂ ਲਿਖਿਆ।
ਸਨਪੇੜਾ ਵਿਲੇਜ ਲਿਖਿਆ ਜੀ, M O R two N B R,
ਨਹੀਂ, ਕੋਈ ਉਹ ਕੋਈ ਸ਼ਹਿਰ ਸ਼ੁਰ ਕੁਛ ਨਹੀਂ ਹੈ।
ਨਹੀਂ, ਲਿਖਿਆ ਤਾਂ ਸਨਪੇੜਾ ਹਰਿਆਣਾ ਜੀ। ਅੱਛਾ, ਸ਼ਹਿਰ ਦਾ ਨਾਮ ਪੁੱਛਦੇ। ਕੁਰ ਕੁਰੂਕਸ਼ੇਤਰ ਦੇ ਨੇੜੇ ਦੇਖੋ ਕਿਤੇ।
Sonipat.
Sonipat ਆ ਗਿਆ ਬਾਈ। ਕੁਰੂਕਸ਼ੇਤਰ ਤੋਂ ਆਉਂਦੇ ਹੋਏ ਵਾਪਸ ਸੋਨੀਪਤ ਦਾ ਵੀ ਰਿਕਾਰਡ ਤੋੜ ਛੱਡਿਆ ਜੇ।
ਲੈ, ਇੱਕ ਹੋਰ ਆ ਗਿਆ। ਇਹ ਕਿਆ?
ਸੋਨੀਪਤ ਤਾਂ ਉੱਥੇ ਹੀ ਆ। ਹੂੰ।
ਹਾਂ, ਨਹੀਂ, ਇਹ ਕਿਆ ਬਾਰ-ਬਾਰ ਕਰੀ ਜਾਂਦੇ? ਗਿਆਰਾਂ ਤਰੀਕ ਨੂੰ ਚੌਦਾਂ ਹੋ ਗਈ ਅੱਜ। ਆ ਹੁਣ ਆਇਆ ਮੈਸੇਜ ਚਾਰ ਬਾਈ ਤੇ।
ਨਹੀਂ ਚਲੋ, ਉਹ ਤਾਂ ਮੈਸੇਜ ਤਾਂ ਲੇਟ ਆ ਸਕਦਾ।
ਕਿੰਨੇ, ਇੱਕੋ ਆਇਆ, ਦੋ ਆਏ ਜਿਹੜੇ ਆਉਂਦੇ ਹੁੰਦੇ ਆ।
ਇੱਕ ਹੈ ਆ।
ਇਹ ਤੇ ਮੈਂ ਬੀਪ ਲਾ ਦੂੰਗਾ,
ਹੁਣ ਦੱਸੋ ਕਿਆ ਕਹਿੰਦੇ,
ਹੈਂ?
ਇਹ ਤੇ ਮੈਂ ਬੀਪ ਲਾ ਦੂੰਗਾ ਗਾਲਾਂ ਤੇ। ਇੱਕ ਨਵਾਂ Challan ਹੋਰ ਆ ਗਿਆ।
ਹੁਣ ਦੱਸੋ ਕਿਆ ਕਹਿੰਦੇ,
ਬੜਾ ਬੜਾ ਧੰਨਵਾਦ ਡਾਕਟਰ ਸਾਹਿਬ, ਮੁਬਾਰਕਾਂ। ਚਲੋ ਨਵੀਂ ਗੱਲ ਕਰੀਏ।
ਦੱਸੋ ਹੁਣ ਕਿਆ ਕਹਿੰਦੇ ਆ। ਇੱਕ ਹੋਰ ਆ ਗਿਆ ਇਜ਼ਰਾਈਲ ਕਰਨਾਲ ਬਾਰਾਂ ਹਜ਼ਾਰ ਰੁਪਏ ਦਾ, ਉਹੀ ਸਾਰੀਆਂ ਧਾਰਾਂ। ਇਹ ਧਾਰਾ ਕਿਆ ਹੈ?
ਇਸ ਇਜ਼ਰਾਈਲ ਕਿੱਥੇ ਹੈ? ਕਿਹੜੀ ਧਾਰਾ ਲਾਈ?
ਉਹ ਇਜ਼ਰਾਈਲ ਉੱਥੇ ਆ ਕਰਨਾਲ
ਇੱਕ ਸੌ ਬਾਰਾਂ, ਇੱਕ ਸੌ ਬਾਰਾਂ, ਇੱਕ ਸੌ ਤਿਰਾਸੀ, ਇੱਕ ਸੌ ਅਠਾਸੀ, ਇੱਕ ਪੰਦਰਾਂ, ਇੱਕ ਸੋਲਾਂ, ਇੱਕ ਬਾਨਵੇਂ।
ਜੀ।
ਕਿੰਨੇ ਵਜੇ ਆਇਆ ਇਹ?
ਆ ਹੁਣ ਆਇਆ ਛੇ ਕੁ ਵਜੇ, ਇਹ ਦਸ ਵੱਜ ਕੇ ਸੱਤ ਮਿੰਟ ਦਾ।
ਛੇ ਵਜੇ। ਭਾਜੀ ਨੰਬਰ ਦੱਸ ਦਿਓ ਕੋਈ ਮੋਬਾਈਲ ਦਾ, ਤੁਹਾਨੂੰ ਕੈਮਰਾ ਚੱਕਣਾ।
ਮੋਬਾਈਲ ਨੰਬਰ ਨਹੀਂ ਹੁੰਦਾ ਬਾਈ ਜੀ, ਇਹਦਾ ਤਾਂ ਦੂਆ ਹੀ ਹੁੰਦਾ ਇਹ। ਆਹ ਇੱਕ ਹੋਰ ਆ ਗਿਆ
ਨਹੀਂ ਡਾਕਟਰ ਸਾਹਿਬ, ਸਾਢੇ ਪੰਜ ਵਜੇ ਆ ਗਿਆ ਇੱਕ, ਸਾਢੇ ਪੰਜ ਵਜੇ ਆਇਆ ਜੀ। ਡਾਕਟਰ ਸਾਹਿਬ, ਹੋ ਕੀ ਰਿਹਾ ਜੀ? ਇਹ ਚੱਕਰ ਕੀ ਆ? ਮੈਨੂੰ ਐਂ ਤਾਂ ਨਹੀਂ ਲੱਗਦਾ ਵੀ ਦਿੱਲੀ ਵਾਲਿਆਂ ਨੇ Challan ਕਿਤੇ ਕਿਸੇ ਤੁਹਾਡੀ ਵੈਬਸਾਈਟ 'ਤੇ ਪਾਤੇ ਹੋਣ ਤਾਂ Challan ਪਰ ਚਲਾਣੇ ਆ ਰਹੇ ਆ। ਡਾਕਟਰ ਸਾਹਿਬ, ਅਠੱਤੀ ਹਜ਼ਾਰ ਦੇ ਆ। ਫੋਟੋ ਆ ਗਈ, ਫੋਟੋ ਆ ਗਈ।
ਧਾਰਾ ਨੂੰ ਕਹਿੰਦੇ ਕੀ ਹੈ?
ਉਹ ਧਾਰਾ ਚੈੱਕ ਕਰ ਲੈਂਦੇ ਆਪਾਂ ਯਾਰ। ਪਰ ਗੱਲ ਆ ਇੱਕ,
ਸੈਕਸ਼ਨ
ਕਿਤੇ ਐਂ ਤਾਂ ਨਹੀਂ ਡਾਕਟਰ ਸਾਹਿਬ ਦਿੱਲੀ ਵਾਲਿਆਂ ਨੇ ਕਿਸੇ ਪੇਜ ਪੂਜ ਤੇ ਪਾਤੀ ਵੀ ਆਹ ਗੱਡੀ ਦੇ Challan ਦੇੜ ਦੋ ਯਾਰ? ਹੈਂ, ਉਹੀ ਤਾਂ ਗੱਲ ਆ, ਪਰ ਐਂ ਹੋ ਵੀ ਨਹੀਂ ਸਕਦਾ ਯਾਰ। ਕਮਾਲ ਦੀ ਗੱਲ ਹੈ, ਤਾਂ ਮੈਸੇਜ ਤੇ ਮੈਸੇਜ ਚੜਿਆ ਆਉਂਦਾ। ਅਠੱਤੀ ਤੋਂ ਬਾਅਦ ਇੱਕ ਆਇਆ, ਉਹ ਤੋਂ ਬਾਅਦ ਮੈਸੇਜ ਹੋਰ ਕਿੰਨੇ ਦਾ? ਦਸ ਹਜ਼ਾਰ ਦਾ। ਹਾਂਜੀ,
ਕਿਹੜੀ ਕਿਹੜੀ ਧਾਰਾ?
ਦਸ ਦਾ ਆਇਆ, ਫਿਰ ਹੁਣ ਫਿਰ ਬਾਰਾਂ ਦਾ ਆ ਗਿਆ ਸਾਢੇ ਪੰਜ ਵਜੇ ਸ਼ਾਮ ਨੂੰ।
ਇੱਕ ਸੌ ਬਾਰਾਂ, ਇੱਕ ਸੌ ਤਿਰਾਸੀ, ਇੱਕ ਸੌ ਬਾਰਾਂ। Speed limits for motor vehicle in public place, prohibited driving at speed exceed the maximum or below the minimum speed.
ਇੱਧਰ ਆ ਜੂਗਾ ਇੱਕ ਸੌ ਬਾਰਾਂ ਦਾ।
ਇੱਕ ਸੌ ਬਾਰਾਂ ਅਗਲੀ
ਇੱਕ ਸੌ ਬਾਰਾਂ, ਇੱਕ ਸੌ ਤਰਾਸੀ, ਇੱਕ ਸੌ ਤਰਾਸੀ
ਓਵਰ ਸਪੀਡ।
ਓਵਰ ਸਪੀਡ ਦਾ ਹੀ ਆ,
excessive speed
ਹਾਂ,
ਓਵਰ ਸਪੀਡ ਦੀ ਉਹ ਧਾਰਾ ਹੈ।
outline penalty for exceeding speed limit prescribed for digital type of vehicle.
ਨਹੀਂ, ਇੱਕ ਸੌ ਇੱਕ ਸੌ ਤਰਾਸੀ ਤੋਂ ਬਾਅਦ ਇੱਕ ਸੌ ਤਰਾਸੀ ਦਾ ਓਵਰ ਸਪੀਡ ਹੋ ਗਈ ਅਗਲੀ।
ਇੱਕ ਸੌ ਅਠਾਸੀ,
ਇਹ 'ਚ ਲਿਖਿਆ ਨਹੀਂ ਕੋਈ।
ਇੱਕ ਸੌ ਅਠਾਸੀ address penalty for certain offences related driving and especially punishing anyone who abets the commission of an offense under section six thirty section dangerous driving dangerous driving
ਉਹ ਡਾਕਟਰ ਸਾਹਿਬ, ਇਹ ਤਾਂ ਉਹ ਇਹ ਤਾਂ ਉਹੀ ਆ ਨਾ, ਧਾਰਾ ਤਾਂ ਲੱਗਣੀ ਉਹ ਸੀ ਨਾ ਜੀ।
driving while mentally or physically unfit. ਕੀ ਭੈਣ ਨੂੰ ਵੀ ਤੰਗ ਹੋ ਕੇ ਆਏ ਕਿਤੇ ਤੇ। ਇੱਕ ਸੌ ਪੰਦਰਾਂ ਇੱਕ
ਡਾਕਟਰ ਸਾਹਿਬ, ਇਹ ਤਾਂ ਸਾਰੀਆਂ ਉਹੀ ਨੇ, ਸਾਰੀਆਂ ਹੀ ਧਾਰਾਂ ਲੱਗ ਗਈਆਂ ਜੋ ਵੀ ਹੁੰਦੀਆਂ ਨੇ ਮੋਟਰ ਵਾਹੀਕਲ ਦੀਆਂ, ਮਤਲਬ ਓਵਰ ਸਪੀਡ ਨੂੰ ਲੈ ਕੇ।
ਇੱਕ ਸੌ ਪੰਦਰਾਂ ਕਾਹਦੀ ਆ?
ਇੱਕ ਮਿੰਟ। Comply with speed limit of restriction use a motor vehicle in specific area of a specific road.
ਇਹ ਤਾਂ Surprise ਤੇ ਸਰਪਾਰਾ surprise ਚੜ੍ਹਿਆ ਆਉਂਦਾ ਜੀ।
ਅੱਛਾ, if deemed necessary for public safety, the which vehicle road or bridge. Your power can be exercised by notifying. ਇਹਦਾ ਉਹ ਵੀ ਕੋਈ ਸਪੈਸ਼ਲ ਤੁਸੀਂ ਸੜਕ ਤੇ ਗਲਤ ਗੱਡੀ ਚਲਾ ਰਹੇ ਹੋ।
ਡਾਕਟਰ ਸਾਹਿਬ, ਹੁਣ ਤਾਂ ਮੈਂ ਤੁਹਾਨੂੰ ਇੱਕੋ ਹੀ ਗੱਲ ਪੁੱਛੂੰਗਾ, ਤੁਸੀਂ ਦਿੱਲੀ ਗਏ ਹੀ ਕਿਉਂ ਜੀ?
ਇੱਕ ਸੌ ਦੋ ਗ੍ਰਾਂਟ American
ਹੈਂ ਡਾਕਟਰ ਸਾਹਿਬ?
ਐਨੀ ਤਾਂ ਇੱਕ ਗੱਡੀ ਆ ਜਾਣੀ।
ਜੀ ਦੇ ਸਾਈਨ
ਮੈਂ ਕੀ ਕਹਿ ਰਿਹਾ ਸੀ ਡਾਕਟਰ ਉਹਨੂੰ,
ਅੱਛਾ, ਤੁਸੀਂ ਸਾਈਨ ਨੂੰ ਵੀ ਧਿਆਨ ਚ ਰੱਖਿਆ। ਇਹ ਇੱਕ ਸੌ ਸੋਲਾਂ ਹੈ।
ਜਿਹੜੀ ਡਾਕਟਰ
ਕਿਹੜਾ ਸਾਈਨ ਨੂੰ ਰੱਖਿਆ ਧਿਆਨ?
ਜਿਹੜੇ ਸਾਈਨ ਰੱਖੇ ਲੱਗੇ ਹੋਏ, ਉਹਨਾਂ ਨੂੰ ਦਿਖਿਆ ਨਹੀਂ, ਉਹਨਾਂ ਦੇ ਬਾਅਦ
ਸਾਈਨ ਬੋਰਡ ਲੱਗੇ ਹੁੰਦੇ ਜਿਹੜੇ ਸ- ਸੜਕ ਤੇ, ਮੈਂ ਕੀ ਕਹਿ ਰਿਹਾ ਸੀ? ਮੈਂ ਕਿਹਾ ਦੋ ਸਕੂਟਰੀਆਂ ਜਿਹੜੀਆਂ ਤੁਸੀਂ ਉਹ ਮੁੰਡਿਆਂ ਨੂੰ, ਕੰਮ ਵਾਲਿਆਂ ਨੂੰ ਲੈ ਕੇ ਦਿੱਤੀਆਂ, ਦੋ ਸਕੂਟਰੀ ਆ ਜਾਣੀਆਂ ਸੀ ਡਾਕਟਰ ਸਾਹਿਬ ਜਿੰਨੇ ਦੇ Challan ਕਰਾ ਲਏ। ਉਹ ਅਠੱਤੀ ਹਜ਼ਾਰ ਵੀ ਟੱਪ ਕੇ ਸਵੇਰੇ ਦਸ ਹਜ਼ਾਰ ਦਾ ਆਇਆ, ਹੁਣ ਬਾਰਾਂ ਹਜ਼ਾਰ ਦਾ ਹੋਇਆ ਜੀ।
ਉਹ ਪੜ੍ਹ ਤਾਂ ਲੈਣ ਦੇ ਲਾਡੀ, ਪੁੱਤ, ਤੈਨੂੰ ਸਾਰੀ ਦੱਸਦਾ, ਤੈਨੂੰ ਮੈਂ ਫੋਟੋ ਸਟੇਟ ਕੱਢ ਕੇ ਦੇ ਦੂੰਗਾ, ਤੂੰ ਖੜ ਜਾ।
ਬਾਰਾਂ ਪੰਜਾਹ ਪੰਜਾਹ ਤੇ ਸੱਠ ਹਜ਼ਾਰ ਰੁਪਈਆ ਹੋ ਗਿਆ ਜੀ।
Grant a certain insurance for motor vehicle vehicle which police using a vehicle without registration.
Doctor ਸਾਹਿਬ, ਇੱਕ ਗੱਲ ਦੱਸੋ, ਇਹ ਆਪਾਂ ਨੂੰ ਤਾਂ ਦਿੱਲੀ ਜਾਂਦਿਆਂ ਨੂੰ ਮਸ਼ਹੂਰ ਕੀ ਆਉਂਦਾ ਜੀ? ਆਪਾਂ ਨੂੰ ਕੀ ਕੀ ਕੁਛ ਪਤਾ ਵਾ? ਪਾਣੀਪਤ, ਸੋਨੀਪਤ, ਉਹ ਤੋਂ ਬਾਅਦ ਮੁਰਥਲ ਆ ਗਿਆ, ਹੈ ਨਾ, ਫਿਰ ਦਿੱਲੀ ਆ ਗਿਆ। ਆਪਾਂ ਨੂੰ ਤਾਂ ਇਹੀ ਇਹ ਇਹਨਾਂ ਦੀ ਉਹ ਜਾਣਕਾਰੀ ਹੈ ਵੀ ਇਹੀ ਯਾਦ ਰਹਿੰਦੇ ਆ। ਹਾਂ, ਇਜ਼ਰਾਈਲ ਵੀ ਹੈਗਾ, ਲੈ ਦੱਸੋ।
ਹੈਗਾ ਹੈਗਾ ਉਹਦੇ ਕੋਲੇ ਹੈ ਨਾਲ ਦੇ ਕੋਲ।
ਫਿਰ ਸਾਨੂੰ ਤਾਂ ਛੋਟੇ ਛੋਟੇ ਪਿੰਡਾਂ ਦਾ ਵੀ ਨਾਂ ਪਤਾ ਲੱਗ ਗਿਆ ਡਾਕਟਰ ਸਾਹਿਬ ਦੇ ਚਲਾਨਾਂ ਤੋਂ।
ਮੈਨੂੰ ਮੈਨੂੰ ਤਾਂ ਪਹਿਲਾਂ ਵੀ ਪਤਾ ਤਾ,
ਡਾਕਟਰ ਸਾਹਿਬ, ਰਿਕਾਰਡ ਜਿਹੜੇ ਜਿਹੜੇ ਟੁੱਟ ਰਹੇ ਆ ਇਹ।
ਇਹ ਨਹੀਂ ਪਤਾ ਵੀ ਇਹ ਹੈ ਕਿੱਥੇ ਆ ਪਿੰਡ, ਪਰ ਐਂ ਪਤਾ ਵੀ ਇਹ ਪਿੰਡ ਆਉਂਦਾ ਹੈ।
ਨਹੀਂ ਜੀ, ਹੁਣ ਅਠੱਤੀ ਹਜ਼ਾਰ ਤੋਂ ਬਾਅਦ ਆਪਾਂ ਨੂੰ ਇੱਕ ਬਾਰਾਂ ਦਾ ਆਇਆ, ਇੱਕ ਦਸ ਦਾ ਆਇਆ।
ਉਹ ਇਹ ਨਹੀਂ ਹਲੇ ਕੁਝ ਕਹਿ ਸਕਦੇ, ਹਲੇ ਤੂੰ ਖੜ ਜਾ, ਹਲੇ ਗਿਣਤੀ ਹੋਊਗੀ। ਹੁਣ ਸਾਰੇ ਤਾਂ ਹੋ ਗਏ ਸ਼ਹਿਰ, ਹੁਣ ਕਿੱਥੇ ਦਾ ਹੋਣਾ?
ਨਹੀਂ, ਅੰਬਾਲਾ ਰਹਿ ਗਿਆ ਆਉਂਦੇ ਹੋਏ, ਉਹ ਹੋਰ ਵੀ ਆ ਹਲੇ ਤਾਂ।
ਅੰਬਾਲਾ ਰਹਿ ਗਿਆ ਇੱਕ ਰਸਤਾ। ਅੰਬਾਲੇ ਵਾਲੇ ਤਾਂ ਤੁਹਾਨੂੰ ਰੋਕ ਹੀ ਰਹੇ ਤੇ ਉੱਥੇ ਤਾਂ ਨਹੀਂ ਕੋਈ ਪੁਲਿਸ।
ਉਹ ਤਾਂ ਆਇਆ ਨਹੀਂ, ਉਹ ਤਾਂ ਸਭ ਤੋਂ ਪਹਿਲਾਂ ਤਾਂ ਸਵੇਰ ਦਾ ਨੰਬਰ ਇੱਕ ਤਾਂ ਉਹੀ ਆ।
ਉਹ ਡਾਕਟਰ ਸਾਹਿਬ ਕੱਲ੍ਹ ਅਜੇ ਕੁਰਕਸ਼ੇਤਰ ਟੱਪੇ ਸੀ, ਪ੍ਰੋਸੈਸਰ ਹੈ, ਸਲੋ ਸਲੋ ਚੱਲੂਗਾ। ਹੁਣ ਆਪਾਂ ਕਿੱਥੇ ਪਹੁੰਚੇ? ਇਜ਼ਰਾਈਲ ਪਹੁੰਚੇ ਹਾਂ। ਹਲੇ ਰੋਪੜ ਤੱਕ ਦੀ ਬਾਟ ਪਈ ਹੈ, ਡੇਢ ਸੌ ਦੋ ਸੌ ਕਿਲੋਮੀਟਰ ਹਲੇ ਪਿਆ ਪੈਂਡਿੰਗ।
ਉਹ ਵੇਖਦਾ ਹੁਣ।
ਚਲੋ, ਦੁਸ਼ਮਣੀ ਕੱਢਣੀ ਹੋਵੇ ਭਾਜੀ ਨੂੰ ਲੈ ਕੇ ਗੱਡੀ ਦੇ ਕੇ ਭੇਜ ਦਿਓ ਆਪਣੀ। ਮੈਂ ਕਹਿੰਦਾ ਮਜ਼ਾਲ ਆ ਜੇ ਲੱਖ ਰੁਪਏ ਤੋਂ ਥੱਲੇ Challan ਕਟਾ ਕੇ ਭਾਜੀ ਮੁੜੇ ਆਉਣ ਦਾ। ਰਿਕਾਰਡ ਬੋਲਦੇ ਆ, ਰਿਕਾਰਡ। ਲੋ ਵੀ ਮਿੱਤਰੋ, ਪਹੁੰਚ ਗਏ ਘਰ। ਅੱਜ ਦਾ ਵਲੌਗ ਮੈਨੂੰ ਲੱਗਦਾ ਬਾਹਲਾ ਲੰਬਾ ਬਣ ਗਿਆ ਹੋਊਗਾ। ਲੰਬਾ ਕੀ, ਜਿੰਨਾ ਬਣਦਾ ਵੈਸੇ ਉਨਾ ਹੀ ਬਣ ਗਿਆ ਹੋਊਗਾ, ਕਿਉਂਕਿ ਅੱਜ ਸਾਡਾ ਫਿਰ ਚਲਾਨਾਂ ਵਾਲਾ ਸਿਲਸਿਲਾ ਫੇਰ ਜਾਰੀ ਰਿਹਾ, ਕਿਉਂਕਿ ਸਾਨੂੰ ਭਾਜੀ ਨੂੰ, ਰਕੇਸ਼ ਭਾਈ ਨੂੰ ਦੋ Challan ਹੋਰ ਆ ਗਏ, ਇੱਕ ਬਾਰਾਂ ਹਜ਼ਾਰ ਦਾ, ਇੱਕ ਦਸ ਹਜ਼ਾਰ ਦਾ। ਹੁਣ ਟੋਟਲ ਹੋ ਗਏ ਸੱਠ ਹਜ਼ਾਰ। ਹਲੇ ਅਸੀਂ ਉਹ ਭਰੇ ਨਹੀਂ ਹੈਗੇ, ਕਿਉਂਕਿ ਸ਼ਾਇਦ ਹੋਰ ਦੋ ਚਾਰ Challan ਆ ਜਾਣ, ਕਿਉਂਕਿ ਸਾਨੂੰ ਭਾਜੀ 'ਤੇ ਪੂਰਾ ਭਰੋਸਾ ਹੈ ਕਿ ਭਾਜੀ ਨੇ ਹੋਰ ਪ੍ਰਾਪਤੀਆਂ ਕੀਤੀਆਂ ਹੋਣਗੀਆਂ। ਸੋ ਹੁਣ ਪਹੁੰਚ ਗਏ ਘਰੇ। ਸੋ ਅੱਜ ਪਹਿਲੀ ਵਾਰ ਹੋਇਆ ਕਿ ਆਪਣਾ ਵਲੌਗ ਇੱਕ ਪਹਿਲੇ ਦਿਨ, ਇੱਕ ਦਿਨ 'ਚ ਇੱਕ ਵਲੌਗ ਬਣ ਗਿਆ। ਚਲੋ ਕੋਸ਼ਿਸ਼ ਇੱਦਾਂ ਹੀ ਰਹੂਗੀ ਵੀ ਇਹ ਬਣ ਜਾਇਆ ਕਰੇ। ਅਤੇ ਚਲੋ ਬਾਕੀ ਮਿਲਦੇ ਹਾਂ ਸਵੇਰੇ, ਮਤਲਬ ਅੱਜ ਤਾਂ ਰਾਤ ਹੋ ਗਈ, ਕੱਲ੍ਹ ਨੂੰ ਸਵੇਰੇ ਨੌ ਦਸ ਵਜੇ ਪੋਸਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਠੀਕ ਹੈ ਜੀ, ਗੁੱਡ ਨਾਈਟ ਸਾਰਿਆਂ ਨੂੰ, ਰੱਬ ਰਾਖਾ। ਚਲੋ ਜੀ, ਇਹ ਸੀਗਾ ਸਾਡਾ ਵਲੌਗ ਪੰਜਵਾਂ ਅਤੇ ਇਹ ਜਲਦੀ ਅਪਲੋਡ ਹੋ ਜਾਊਗਾ, ਕੱਲ੍ਹ ਹੀ ਹੋ ਜਾਊਗਾ morning. So good night, bye bye, take care.